ਅੱਜ ਆ ਨਵੀਂ ਸੁਣ ਲਓ। ਗੱਲ ਹਾਸੋਹੀਣੀ ਵੀ ਹੈ ਤੇ ਹੈਰਾਨ ਕਰਨ ਵਾਲੀ ਵੀ ਹੈ। ਇਹ ਤਾਂ ਨਵਾਂ ਹੀ ਚੰਦ ਚੜ੍ਹ ਗਿਆ, ਕਿਉਂਕਿ ਫਰੀਦਕੋਟ ਦੇ DC ਸਾਹਿਬ ਨੇ ਇਹ ਬੜੇ ਅਜੀਬ ਕਿਸਮ ਦੇ ਹੁਕਮ ਜਾਰੀ ਕੀਤੇ ਨੇ। ਪੁਲਿਸ ਦੀ ਡਿਊਟੀ 9ਵੀਂ 10ਵੀਂ ਵਾਲੇ ਜਵਾਕਾਂ ਨੂੰ ਦੇ ਦਿੱਤੀ ਹੈ ਤੇ ਹੁਣ ਸਵਾਲ ਪੈਦਾ ਹੋ ਗਿਆ ਹੈ ਕਿ ਕੀ ਨਸ਼ਾ ਰੁਕੇਗਾ ਜਾਂ ਲੜਾਈ ਹੋਵੇਗੀ, ਬੱਚਿਆਂ ਦੀ ਦੁਸ਼ਮਣੀ ਪਵੇਗੀ ਤੇ ਸਿਰ ਪਾਟਣਗੇ? ਫੈਸਲਾ ਸੁਣ ਲਓ। ਫਰੀਦਕੋਟ ਦੇ DC ਸਾਹਿਬ ਨੇ ਹੁਕਮ ਜਾਰੀ ਕੀਤੇ ਨੇ ਜ਼ਿਲ੍ਹੇ ਦੇ 85 ਸਕੂਲਾਂ ਨੂੰ, ਤੇ ਹੁਕਮ ਜਾਰੀ ਕੀਤੇ ਨੇ ਜ਼ਿਲ੍ਹੇ ਦੇ ਸਿੱਖਿਆ ਅਫਸਰ ਦੇ ਰਾਹੀਂ, ਤੇ ਇੱਕ ਲੈਟਰ ਜਾਰੀ ਕੀਤੀ ਹੈ ਜਿਹਦੇ ਵਿੱਚ ਸਕੂਲਾਂ ਨੂੰ ਇਹ ਲਿਖਿਆ ਗਿਆ ਕਿ ਤੁਸੀਂ ਕੀ ਕਰਨਾ ਹੈ, 9ਵੀਂ, 10ਵੀਂ, 11ਵੀਂ ਤੇ 12ਵੀਂ ਵਾਲੇ ਜਵਾਕਾਂ ਦੀਆਂ ਤੁਸੀਂ 10-10 ਦੇ ਗਰੁੱਪ ਬਣਾਉਣੇ ਨੇ ਤੇ ਇੱਕ ਟੀਚਰ ਨੂੰ ਉਹਨਾਂ ਦਾ ਇੰਚਾਰਜ ਲਾਉਣਾ ਹੈ। ਤੇ ਉਹ ਫਿਰ ਜਿਹੜੇ ਬੱਚੇ ਨੇ 9ਵੀਂ, 10ਵੀਂ, 11ਵੀਂ, 12ਵੀਂ ਵਾਲੇ, ਉਹ ਨੇੜੇ ਦੀਆਂ ਦੁਕਾਨਾਂ 'ਚ ਜਾਣਗੇ ਤੇ ਉੱਥੇ ਨਸ਼ਾ ਲੱਭਣਗੇ, ਉਹ ਨਸ਼ਾ ਫੜਨਗੇ ਤੇ ਫਿਰ ਨਸ਼ਾ ਇਸ ਤਰ੍ਹਾਂ ਰੋਕਿਆ ਜਾਏਗਾ। ਹੁਣ ਤੁਸੀਂ ਦੱਸ ਦਿਓ, ਹੁਣ ਜਦੋਂ 9ਵੀਂ, 10ਵੀਂ, 11ਵੀਂ, 12ਵੀਂ ਵਾਲੇ ਜਵਾਕ ਨੇੜੇ ਦੀ ਕਿਸੇ ਵੀ ਦੁਕਾਨ ਦੇ ਵਿੱਚ DC ਸਾਹਿਬ ਦੇ ਹੁਕਮਾਂ ਤੇ ਨਸ਼ਾ ਫੜਨ ਜਾਣਗੇ, ਤਾਂ ਕੀ ਉੱਥੇ ਲੜਾਈ ਨਹੀਂ ਹੋਏਗੀ? ਕੀ ਉੱਥੇ ਝਗੜਾ ਨਹੀਂ ਹੋਏਗਾ? ਕੀ ਉੱਥੇ ਸਿਰ ਨਹੀਂ ਪਾਟਣਗੇ? ਹੁਣ ਆਪਦੇ ਹੀ ਨੇੜੇ ਦੇ ਸਕੂਲਾਂ ਦੇ ਵਿੱਚ ਜਦ ਬੱਚੇ ਜਾਣਗੇ, ਜਿਵੇਂ ਕਿ ਜ਼ਿਲ੍ਹੇ ਦੇ 85-86 ਸਕੂਲਾਂ ਨੂੰ ਇਹ ਹੁਕਮ ਜਾਰੀ ਕਰ ਦਿੱਤੇ ਗਏ ਨੇ ਲਿਖਤੀ ਤੌਰ ਤੇ, ਤੇ ਹੁਣ ਇਹਦੇ ਉੱਪਰ ਵੱਡੇ ਸਵਾਲ ਖੜ੍ਹੇ ਹੋ ਗਏ ਨੇ। ਪਹਿਲਾਂ ਤਾਂ ਇਹ ਫੈਸਲਾ ਕਈ ਦਿਨ ਪਹਿਲਾਂ 4 ਤਰੀਕ ਨੂੰ ਸਕੂਲਾਂ ਨੂੰ ਲਿਖ ਕੇ ਭੇਜਿਆ ਗਿਆ ਸੀ, ਤੇ ਹੁਣ ਨਵੇਂ ਹੁਕਮ ਜਾਰੀ ਕੀਤੇ ਗਏ ਨੇ ਕਿ ਪਹਿਲਾਂ ਤੁਹਾਨੂੰ ਹੁਕਮ ਜਿਹੜੇ ਲਾਏ ਸੀ, ਤੁਸੀਂ ਹੁਣ ਤੱਕ ਉਹਦੇ ਤੇ ਅਮਲ ਨਹੀਂ ਕੀਤਾ, ਤੇ ਜਲਦੀ ਤੋਂ ਜਲਦੀ ਬੱਚਿਆਂ ਦੀਆਂ ਟੀਮਾਂ ਬਣਾ ਕੇ ਤੇ ਇੱਕ ਟੀਚਰ ਨੂੰ ਉਹਨਾਂ ਦਾ ਇੰਚਾਰਜ ਲਵਾ ਕੇ ਤੇ ਸਾਨੂੰ ਜਾਣਕਾਰੀ ਦਿਓ ਤੇ ਬੱਚਿਆਂ ਨੂੰ ਨਸ਼ਾ ਫੜਨ ਭੇਜੋ। ਹੁਣ ਇਹਦੇ ਤੇ ਵੱਡੇ ਸਵਾਲ ਨੇ ਚਾਰ ਪੰਜ। ਪਹਿਲਾ ਸਵਾਲ ਕਿ ਕੀ ਜਿਹੜੇ ਜਵਾਕਾਂ ਨੂੰ ਨਸ਼ਾ ਫੜਨ ਭੇਜਿਆ ਜਾ ਰਿਹਾ ਹੈ, ਕੀ ਹੁਣ ਪੁਲਿਸ ਦੀ ਡਿਊਟੀ ਜਵਾਕ ਕਰਨਗੇ? ਦੂਜਾ ਸਵਾਲ, ਕੀ ਜਵਾਕਾਂ ਨੂੰ ਪਛਾਣ ਹੋਏਗੀ ਕਿ ਕਿਹੜੀ ਚੀਜ਼ ਨਸ਼ਾ ਹੈ ਤੇ ਕਿਹੜੀ ਨਸ਼ਾ ਨਹੀਂ ਗੀ? ਮੰਨ ਲਓ ਕਿਸੇ ਮੈਡੀਕਲ ਸਟੋਰ ਵਾਲੇ ਦੇ ਜਵਾਕ ਜਾਣਗੇ, ਜਵਾਕਾਂ ਨੂੰ ਪਤਾ ਹੋਊਗਾ ਵੀ ਕਿਹੜੀ ਗੋਲੀ, ਕਿਹੜਾ ਟੀਕਾ ਨਸ਼ਾ ਹੈ, ਭੁੱਕੀ ਕੀ ਹੈ, ਅਫੀਮ ਕੀ ਹੈ, ਚਿੱਟਾ ਕੀ ਹੈ, ਗਾਂਜਾ ਕੀ ਹੈ? ਜਵਾਕਾਂ ਨੂੰ ਇਹ ਸਾਰਿਆਂ ਨੂੰ ਪਤਾ ਹੈ? ਕੀ ਜਵਾਕਾਂ ਨੂੰ ਕੋਈ ਵਿਸ਼ੇਸ਼ ਟ੍ਰੇਨਿੰਗ ਦਿੱਤੀ ਗਈ ਹੈ?
ਤੇ ਸਭ ਤੋਂ ਵੱਡਾ ਸਵਾਲ ਇਹਦੇ 'ਚ ਇਹ ਆ ਵੀ ਜਦੋਂ ਉਹ ਜਵਾਕ ਟੀਮ ਬਣਾ ਕੇ ਤੇ ਇਦਾਂ ਕਿਸੇ ਦੀ ਦੁਕਾਨ 'ਚ ਵੜਨਗੇ, ਤਾਂ ਉਹ ਦੁਕਾਨ ਵਾਲਾ ਵੜਨ ਦੇਵੇਗਾ? ਕੀ ਅੱਗੋਂ ਅਗਲਾ ਗਲ ਨਹੀਂ ਪਏਗਾ? ਇਹ ਜਿਹੜੇ ਨਸ਼ਾ ਵੇਚਣ ਵਾਲੇ ਹੁੰਦੇ ਨੇ, ਉਹ ਤਾਂ ਪੁਲਿਸ ਦੇ ਗਲ ਪੈ ਜਾਂਦੇ ਨੇ। ਆ 2 ਦਿਨ ਪਹਿਲਾਂ ਤੁਸੀਂ ਤਰਨਤਾਰਨ ਦੇ ਖਡੂਰ ਸਾਹਿਬ ਦੇ ਪਿੰਡ ਕੋਟ ਮੁਹੰਮਦ ਖਾਂ ਸੁਣਿਆ ਹੀ ਹੈ। ਪੁਲਿਸ ਗਈ, ਪੁਲਿਸ ਤੇ ਗੁੱਸਾ ਚੜ੍ਹ ਗਿਆ ਅਗਲੇ ਨੂੰ ਤੇ ਉਹਨੇ ਪਿੰਡ 'ਚ ਆਈ ਪੁਲਿਸ ਦਾ ਪਿਸਤੌਲ ਖੋਹ ਕੇ ਤੇ ਪੁਲਿਸ ਨੂੰ ਹੀ ਗੋਲੀ ਠੋਕਤੀ, ਥਾਣੇਦਾਰ ਮਾਰਤਾ। ਹੁਣ ਜਦੋਂ ਆਹ ਹਾਲਾਤ ਨੇ ਇੱਥੇ, ਤਾਂ ਜਿਹੜੇ ਜਵਾਕਾਂ ਨੂੰ ਕਿਹਾ ਜਾ ਰਿਹਾ ਵੀ ਤੁਸੀਂ ਜਾ ਕੇ ਤੇ ਉੱਥੇ ਨਸ਼ਾ ਲੱਭਣਾ ਹੈ, ਕੀ ਉਹ ਬੱਚੇ ਨਸ਼ਾ ਲੱਭ ਸਕਣਗੇ? ਕੀ ਲੜਾਈ ਨਹੀਂ ਪਏਗੀ? ਕੀ ਬੱਚਿਆਂ ਨਾਲ ਦੁਸ਼ਮਣੀ ਨਹੀਂ ਪਏਗੀ? ਵੈਰ ਨਹੀਂ ਪੈਣਗੇ? ਕੀ ਉਹ ਦੁਕਾਨ ਵਾਲਾ ਉਹਨਾਂ ਨੂੰ ਉੱਥੇ ਤਲਾਸ਼ੀ ਲੈਣ ਦੇਵੇਗਾ? ਕੀ ਉਹ ਬੱਚਿਆਂ ਕੋਲ ਸਰਚ ਵਾਰੰਟ ਹੋਣਗੇ? ਕੀ ਇਹ ਕੰਮ ਕਾਨੂੰਨੀ ਹੈ? ਔਰ ਜਿਹੜੀ ਪੰਜਾਬ ਸਰਕਾਰ ਕਹਿੰਦੀ ਸੀ ਕਿ ਅਸੀਂ ਟੀਚਰਾਂ ਤੋਂ ਕੋਈ ਗੈਰ ਵਿੱਦਿਅਕ ਕੰਮ ਨਹੀਂ ਲੈਣਾ, ਉਹ ਹੁਣ ਬੱਚਿਆਂ ਤੋਂ ਵੀ ਜੇ ਲੈਣ ਲੱਗ ਪਈ ਹੈ, ਤਾਂ ਫਿਰ ਇਹ ਕੀ ਹੈ? ਕੀ ਇਹ ਹੁਕਮ ਇਕੱਲੇ DC ਨੇ ਆਪਣੇ ਤੌਰ ਤੇ ਜਾਰੀ ਕੀਤੇ ਨੇ ਜਾਂ ਪਿੱਛੋਂ ਪੰਜਾਬ ਸਰਕਾਰ ਦੀ ਸਹਿਮਤੀ ਨਾਲ ਦਿੱਤੇ ਜਾ ਰਹੇ ਨੇ? ਕੀ ਇਹ ਭਗਵੰਤ ਮਾਨ ਸਰਕਾਰ ਦੇ ਹੁਕਮ ਨੇ ਜਾਂ ਇਕੱਲੇ DC ਸਾਹਿਬ ਦੇ ਹੁਕਮ ਨੇ? ਹੁਣ DC ਜ਼ਿਲ੍ਹੇ ਦਾ ਮੁਖੀ ਹੁੰਦਾ, ਪ੍ਰਸ਼ਾਸਨਿਕ ਮੁਖੀ, ਤੇ IAS ਅਫਸਰ ਹੁੰਦਾ ਉਹ, ਤੇ IAS ਬਹੁਤ ਵੱਡੀ ਡਿਗਰੀ ਹੈ ਤੇ ਬਹੁਤ ਪੜ੍ਹਿਆ ਲਿਖਿਆ ਵਿਅਕਤੀ ਹੁੰਦਾ DC, ਤੇ ਜਿੱਦਾਂ ਦਾ ਆਹ ਹੁਕਮ ਜਾਰੀ ਕੀਤਾ ਹੈ, ਤੁਹਾਨੂੰ ਐ ਨਹੀਂ ਲੱਗਦਾ ਬਿਲਕੁਲ ਜਵਾਕਾਂ ਵਾਲੀ ਗੱਲ ਹੈ ਇਹ? ਬੜਾ ਬਚਕਾਨਾ ਤੇ ਹਾਸੋਹੀਣਾ ਜਿਹਾ ਫੈਸਲਾ ਇਹ ਕਿ ਬੱਚੇ ਜਾ ਕੇ ਹੁਣ ਪੁਲਿਸ ਦਾ ਕੰਮ ਕਰਨਗੇ। ਹੱਦ ਹੈ। ਪਹਿਲਾਂ ਤਾਂ 25-30 ਸਾਲ ਤੋਂ ਪੰਜਾਬ ਦੇ ਜਵਾਕ ਨਸ਼ਿਆਂ ਦੇ ਨਾਲ ਮਰ ਰਹੇ ਨੇ, ਕਿਸੇ ਸਰਕਾਰ ਨੇ ਬੱਤਾ ਨਹੀਂ ਵਾਹਿਆ, ਇਹਨਾਂ ਦੇ ਕੰਨ ਤੇ ਜੂੰ ਹੀ ਨਹੀਂ ਸਰਕਦੀ ਸੀ। ਲੋਕਾਂ ਦੇ ਧੀ ਪੁੱਤ ਮਰਦੇ ਰਹੇ ਤੇ ਉਹ ਇਹ ਨੀਰੋ ਵਾਂਗ ਬੰਸਰੀ ਵਜਾਉਂਦੇ ਰਹੇ। ਤੇ ਫਿਰ ਹੁਣ ਆ ਨਵੀਂ ਬਦਲਾਅ ਦੀ ਇਨਕਲਾਬ ਵਾਲੀ ਸਰਕਾਰ ਆਈ, 3 ਸਾਲ ਤੋਂ ਵੱਧ ਟਾਈਮ ਜਦੋਂ ਬੀਤ ਗਿਆ ਤਾਂ ਅਚਾਨਕ ਨਾਅਰਾ ਦੇ ਦਿੱਤਾ ਯੁੱਧ ਨਸ਼ਿਆਂ ਵਿਰੁੱਧ। ਚਲੋ, ਮਾੜੀ ਮੋਟੀ ਕੰਨ ਤੇ ਜੂੰ ਸਰਕੀ, ਦਿੱਲੀ ਦੀ ਹਾਰ ਹੋਈ, ਉਦੋਂ ਬਾਅਦ ਇਹਨਾਂ ਨੇ ਏਜੰਡਾ ਕੱਢਿਆ ਪੰਜਾਬ ਦਾ ਵੀ ਪੰਜਾਬ ਦਾ ਸਭ ਤੋਂ ਭਖਵਾਂ ਮੁੱਦਾ ਕਿਹੜਾ ਹੈ, ਜਿਹੜਾ ਇੱਥੇ ਸਾਨੂੰ ਸਭ ਤੋਂ ਵੱਧ ਨੁਕਸਾਨ ਕਰੇਗਾ ਅਗਲੀਆਂ ਵੋਟਾਂ 'ਚ। ਇਹਨਾਂ ਨੂੰ ਲੱਗਾ ਨਸ਼ਾ। ਇਹਨਾਂ ਨੇ ਉਹਦੇ ਤੇ ਇੱਕਦਮ ਚਾੜ੍ਹਤਾ ਸਾਰਾ ਕੁਝ। ਨਸ਼ਾ ਖਤਮ ਕਰਨਾ ਚਾਹੀਦਾ, ਨਸ਼ਾ ਵਾਕਈ ਬਹੁਤ ਭੈੜੀ ਚੀਜ਼ ਹੈ। ਨਹੀਂ ਕਾਰਵਾਈ ਕਰਦੇ ਤੇ ਅਸੀਂ ਬੋਲਾਂਗੇ, ਪਰ ਆਹ ਕਾਰਵਾਈ ਕਰਨ ਦਾ ਤਰੀਕਾ ਕੋਈ ਕਿ ਜਵਾਕਾਂ ਨੂੰ ਤੁਸੀਂ 9ਵੀਂ, 10ਵੀਂ, 11ਵੀਂ, 12ਵੀਂ ਦੇ ਜਵਾਕਾਂ ਨੂੰ ਕਹੋ ਕਿ ਜਾਓ ਜਾ ਕੇ ਨਸ਼ਾ ਫੜੋ। ਹੱਦ ਹੋ ਗਈ ਇਹ ਤਾਂ। ਇਹ ਤਾਂ ਜੱਗੋਂ ਤੇਰ੍ਹਵੀਂ ਵਾਲੀ ਗੱਲ ਹੈ। ਤੁਹਾਨੂੰ ਨਹੀਂ ਲੱਗਦਾ ਕਿ ਅਜੀਬ ਫੈਸਲਾ? ਹੁਣ ਜਵਾਕ ਜਾ ਕੇ ਨਸ਼ਾ, ਉਹ ਪੜ੍ਹਨਗੇ ਕਿ ਨਸ਼ਾ ਫੜਨਗੇ?
ਤੇ ਫਿਰ ਪੁਲਿਸ ਕਾਹਦੇ ਲਈ ਰੱਖੀ ਹੈ? ਫਿਰ ਗੁਪਤਚਰ ਵਿਭਾਗ ਜਿਹੜਾ CID intelligence ਵਿਭਾਗ, ਉਹ ਕਾਹਦੇ ਲਈ ਹੈ? ਹੱਦ ਹੋ ਗਈ ਹੈ। ਹੁਣ ਇੱਥੇ ਭਗਵੰਤ ਮਾਨ ਸਰਕਾਰ ਨੂੰ ਜ਼ਰੂਰ ਸਪਸ਼ਟ ਕਰਨਾ ਚਾਹੀਦਾ ਵੀ ਕੀ ਇਹ ਇਕੱਲੇ DC ਨੇ ਆਪਣੇ ਪੱਧਰ ਤੇ ਹੀ ਹੁਕਮ ਸੁੱਟਤੇ ਨੇ ਜਾਂ ਮਾਨ ਸਾਹਿਬ ਦੀ ਸਰਕਾਰ ਨਾਲ ਸਲਾਹ ਕਰਕੇ ਦਿੱਤੇ ਨੇ। ਹੁਣ ਇਹ ਜਿਹੜੀ ਫਰੀਦਕੋਟ ਦੀ ਮੈਡਮ DC ਹੈ, ਇਹਨਾਂ ਨੂੰ ਵੀ ਜਵਾਬ ਦੇਣਾ ਚਾਹੀਦਾ ਹੈ ਕਿ ਤੁਸੀਂ ਦੱਸੋ ਕਿ ਜਵਾਕ ਨਸ਼ਾ ਫੜਨਗੇ, ਜਵਾਕਾਂ ਦੇ ਸਿਰ ਨਹੀਂ ਪਾੜਨਗੇ ਅਗਲੇ? ਫਰਜ਼ ਕਰੋ, ਚਲੋ ਕੋਈ ਦੁਕਾਨ ਵਾਲਾ ਦੋਸ਼ ਲਾ ਦੇ ਵੀ ਮੇਰੀ ਦੁਕਾਨ 'ਚ ਆਏ ਸੀ, ਆਹ ਮੇਰੀਆਂ ਚੀਜ਼ਾਂ ਚੁੱਕ ਕੇ ਲੈ ਗਏ ਨੇ, ਫਿਰ ਜਵਾਕਾਂ ਤੇ ਪਰਚਾ ਕੱਟੋਗੇ? ਜੇ ਉੱਥੇ ਲੜਾਈ ਹੋ ਗਈ, ਉਹ 10 ਚੜ੍ਹਦੀ ਜਵਾਨੀ ਵਾਲੇ ਉਮਰ ਦੇ ਮੁੰਡੇ ਹੋਣਗੇ, 11ਵੀਂ 12ਵੀਂ ਵਾਲੇ, ਜੇ ਉਹਨਾਂ ਨੇ ਕੋਈ ਦੁਕਾਨ ਵਾਲੇ ਦਾ ਸਿਰ ਪਾੜਤਾ, ਮੰਨ ਲਓ ਦੁਕਾਨ ਵਾਲਾ ਅੱਗੋਂ ਪੁੱਠਾ ਬੋਲੇ, ਜਵਾਕ ਸਿਰ ਪਾੜ ਦੇਣ, ਫਿਰ ਜਵਾਕਾਂ ਤੇ ਪਰਚਾ ਕਰੋਗੇ ਸਿਰ ਪਾੜਨ ਦਾ? ਮੈਂ ਤਾਂ ਹੈਰਾਨ ਹੋਇਆ ਇਹ ਹੁਕਮ ਸੁਣ ਕੇ, ਔਰ ਪੰਜਾਬ ਦੀ ਜਨਤਾ ਵੀ ਹੈਰਾਨ ਹੋ ਰਹੀ ਹੋਊਗੀ ਵੀ ਇਹ ਕੈਸੇ ਹੁਕਮ ਨੇ, ਇਹ ਕੀ ਕਰ ਰਹੀ ਹੈ ਪੰਜਾਬ ਸਰਕਾਰ। ਹੁਣ ਹੋ ਸਕਦਾ ਪੰਜਾਬ ਸਰਕਾਰ ਇਹਦੇ ਤੇ ਯੂ ਟਰਨ ਲੈ ਲਵੇ, ਹੋ ਸਕਦਾ ਪੰਜਾਬ ਦੇ CM ਸਾਹਿਬ ਕਹਿਣ ਜਾਂ ਪੰਜਾਬ ਦੇ ਜਿਹੜੇ ਹੋਰ ਮਿਨਿਸਟਰ ਸਾਹਿਬ ਨੇ ਉਹ ਕਹਿਣ ਵੀ ਵੇਖੋ, ਇਹ ਸਾਨੂੰ ਤਾਂ ਪਤਾ ਹੀ ਨਹੀਂ ਸੀ, ਇਹ ਬਿਲਕੁਲ ਗਲਤ ਫੈਸਲਾ ਕਰਤਾ, ਵਾਪਸ ਕਰੋ। ਜਾਂ ਜਿਹੜੇ ਗੁਰਦਿੱਤ ਸਿੰਘ ਸੇਖੋਂ ਫਰੀਦਕੋਟ ਦੇ ਹਲਕਾ MLA ਨੇ, ਸ਼ਾਇਦ ਉਹ ਕਹਿਣ ਵੀ ਆਹ ਤਾਂ ਬਈ ਬਿਲਕੁਲ ਗਲਤ ਆ, ਇਹ ਹੁਕਮ ਵਾਪਸ ਲਓ। ਪਰ ਪਹਿਲਾਂ ਵੀ ਆਮ ਆਦਮੀ ਪਾਰਟੀ ਨੂੰ ਬਹੁਤ ਸਾਰੇ ਫੈਸਲਿਆਂ ਤੇ ਲੋਕਾਂ ਨੇ ਪਹਿਲਾਂ ਕਾਹਲੀ 'ਚ ਫੈਸਲਾ ਲੈ ਕੇ ਫਿਰ ਯੂ ਟਰਨ ਕਰਦੇ ਵੇਖਿਆ, ਤੇ ਹੁਣ ਵੀ ਇੰਜ ਹੋ ਸਕਦਾ। ਯੂ ਟਰਨ ਵਾਲੀ ਸਰਕਾਰ ਕੁਝ ਲੋਕ ਕਹਿੰਦੇ ਨੇ ਆਮ ਆਦਮੀ ਪਾਰਟੀ ਨੂੰ। ਹੁਣ ਨਸ਼ਿਆਂ ਦੇ ਖਿਲਾਫ ਜਿਹੜੀ ਮੁਹਿੰਮ ਚੱਲ ਰਹੀ ਹੈ, ਉਹਦੇ ਤੇ ਸਵਾਲ ਵੀ ਕਈ ਨੇ। ਕੋਸ਼ਿਸ਼ ਕਰਨੀ ਚਾਹੀਦੀ ਹੈ, ਜ਼ੋਰ ਲਾਉਣਾ ਚਾਹੀਦਾ, ਪਰ ਸਭ ਤੋਂ ਵੱਡਾ ਸਵਾਲ ਲੋਕਾਂ ਦੇ ਮਨਾਂ 'ਚ ਜੋ ਸੋਸ਼ਲ ਮੀਡੀਆ ਤੇ ਘੁੰਮਦਾ ਉਹ ਇਹ ਹੈ, ਲੋਕ ਪੁੱਛਦੇ ਨੇ ਬਈ ਹੁਣ ਤੱਕ ਕੋਈ ਵੀ ਵੱਡਾ ਸਿਆਸਤਦਾਨ, ਕੋਈ ਵੀ ਵੱਡਾ ਪੁਲਿਸ ਜਾਂ ਸਿਵਲ ਅਫਸਰ ਜਾਂ ਕੋਈ ਬਹੁਤ ਅਮੀਰ ਬੰਦਾ ਪਿਛਲੇ 2-2.5 ਮਹੀਨਿਆਂ 'ਚ ਪੁਲਿਸ ਨੇ ਫੜਿਆ ਨਸ਼ਾ ਤਸਕਰੀ 'ਚ? ਕਿਸੇ ਵੱਡੇ ਸਿਆਸਤਦਾਨ, ਕਿਸੇ ਵੱਡੇ ਪੁਲਿਸ ਅਫਸਰ ਦਾ ਘਰ ਢਾਇਆ ਹੋਵੇ? ਤੇ ਸਵਾਲ ਇਹ ਹੈ ਵੀ ਕੀ ਇਹ ਇੰਨਾ ਵੱਡਾ ਨਸ਼ਾ ਤਸਕਰੀ ਦਾ ਕਾਰੋਬਾਰ, ਇਹ ਜਿਹੜੇ ਵੱਡੇ ਸਿਆਸਤਦਾਨ ਨੇ, ਵੱਡੇ ਘੜੰਮ ਚੌਧਰੀ, ਵੱਡੇ ਰਾਜਨੇਤਾ ਜਾਂ ਵੱਡੀ ਅਫਸਰਸ਼ਾਹੀ, ਕੀ ਉਹਨਾਂ ਦੀ ਮਿਲੀ ਭੁਗਤ ਤੋਂ ਬਿਨਾਂ ਹੀ ਚੱਲੀ ਜਾਂਦਾ? ਆ ਥੱਲੇ ਵਾਲੇ ਹੀ ਚਲਾਈ ਚਲੂਈ ਜਾਂਦੇ ਨੇ। ਆ ਹੁਣ ਜਦੋਂ ਬਠਿੰਡੇ ਵਾਲੀ ਬੀਬੀ ਅਮਨਦੀਪ ਕੌਰ ਜਿਹੜੀ ਪੁਲਿਸ ਕਾਂਸਟੇਬਲ ਉਹ ਫੜੀ ਗਈ ਹੈ, ਤਾਂ ਉਸ ਤੋਂ ਬਾਅਦ ਵੀ ਵੱਡੇ ਸਵਾਲ ਖੜੇ ਹੋਏ ਨੇ। ਸਵਾਲ ਇਹ ਖੜੇ ਹੋਏ ਨੇ ਵੀ ਜੇ ਇੰਨੇ ਸਾਲਾਂ ਤੋਂ ਉਹ ਨਸ਼ਾ ਵੇਚ ਰਹੀ ਸੀ ਤਾਂ ਪੁਲਿਸ ਡਿਪਾਰਟਮੈਂਟ ਉੱਥੇ ਕੀ ਕਰ ਰਿਹਾ ਸੀ?
ਕੀ ਪੁਲਿਸ ਦੇ ਕਿਸੇ ਵੀ ਸੀਨੀਅਰ ਅਧਿਕਾਰੀ ਨੂੰ ਇਹ ਪਤਾ ਨਹੀਂ ਸੀ? ਜਦੋਂ ਕਿ ਸਵਾਲ ਉੱਠਦੇ ਨੇ ਕਿ ਉਹਦੇ ਬਹੁਤ ਸਾਰੇ ਸੀਨੀਅਰ ਅਧਿਕਾਰੀਆਂ ਦੇ ਨਾਲ ਬੜੇ ਨੇੜਲੇ ਸੰਬੰਧ ਸੀ। ਹੁਣ ਸਵਾਲ ਇੱਥੇ ਇਹ ਵੀ ਹੈ ਵੀ ਹੁਣ ਤੱਕ ਇੱਕ ਵੀ ਪੁਲਿਸ ਡਿਪਾਰਟਮੈਂਟ ਦਾ, ਸਿਵਲ ਡਿਪਾਰਟਮੈਂਟ ਦਾ ਕੋਈ ਵੀ ਅਧਿਕਾਰੀ ਨਸ਼ਾ ਤਸਕਰੀ ਦੇ ਵਿੱਚ ਫੜਿਆ ਨਹੀਂ ਗਿਆ ਪਿਛਲੇ 2-2.5 ਮਹੀਨਿਆਂ 'ਚ, ਨਾ ਹੀ ਕੋਈ ਸਿਆਸਤਦਾਨ। ਤੇ ਫਿਰ ਇਹਦਾ ਮਤਲਬ ਇਹ ਆ ਵੀ ਇਹ ਸਾਰਾ ਇੰਨਾ ਵੱਡਾ ਨੈਕਸਸ ਧੰਦਾ, ਇਹ ਸਾਰਾ ਕੁਝ ਹੇਠਲੇ ਲੋਕ ਹੀ ਚਲਾਈ ਚਲੂਈ ਜਾਂਦੇ ਸੀ। ਇਹ ਗੱਲ ਆਪਾਂ ਨੂੰ ਤਾਂ ਹਜਮ ਨਹੀਂ ਆਉਂਦੀ। ਹੁਣ ਇੱਧਰ ਜਦੋਂ ਬਠਿੰਡੇ ਦੇ ਵਿੱਚ ਫੜੀ ਹੈ ਨਸ਼ੇ ਦੇ ਮਾਮਲੇ 'ਚ ਉਹ ਲੇਡੀ ਪੁਲਿਸ ਵਾਲੀ, ਉਸ ਤੋਂ ਬਾਅਦ ਫਿਰ ਕੀ ਹੋਇਆ? ਲੋਕ ਹੁਣ ਤੱਕ ਕਹੀ ਜਾਂਦੇ ਨੇ ਵੀ ਇਹਦਾ ਘਰ ਕਦੋਂ ਢਾਉਣਾ। ਆਹ ਕੋਟਕਪੂਰੇ ਗਰੀਬ ਗੁਰਬਿਆਂ ਦੇ ਘਰਾਂ ਦੇ ਉੱਪਰ ਜਾ ਕੇ ਤੇ ਚਲਾ ਤੇ ਬੁਲਡੋਜ਼ਰ, ਢਾਹ ਤੀਆਂ ਉਹਨਾਂ ਦੀਆਂ ਝੁੱਗੀਆਂ। ਤੇ ਕਿਉਂ ਨਹੀਂ ਉਹ ਜਿਹੜੀ ਪੁਲਿਸ ਵਾਲੀ ਫੜੀ, ਉਹਦੇ ਘਰ ਤੇ ਬੁਲਡੋਜ਼ਰ ਚਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ? ਸਭ ਤੋਂ ਹੈਰਾਨੀਜਨਕ ਗੱਲ, ਹੁਣ ਤੱਕ ਪੁਲਿਸ ਨੇ ਉਹਦੇ ਤੋਂ ਤਿੰਨ ਵਾਰ ਰਿਮਾਂਡ ਲੈ ਕੇ ਅਦਾਲਤ 'ਚੋਂ ਤੇ ਉਹਦੀ ਪੁੱਛਗਿੱਛ ਕੀਤੀ ਹੈ ਵੀ ਨਸ਼ਾ ਤੂੰ ਕਿੱਥੋਂ ਲੈ ਕੇ ਆਉਂਦੀ ਸੀ, ਗਾਂਹ ਕਿੱਥੇ ਵੇਚਦੀ ਸੀ, ਤੇਰੇ ਨਾਲ ਹੋਰ ਕਿਹਦੇ ਲਿੰਕ ਨੇ, ਅਫਸਰ ਕਿਹੜਾ ਜਿਹੜਾ ਉਹਦੇ ਲਿੰਕ 'ਚ ਸੀ। ਪੁਲਿਸ ਨੇ ਤਫਤੀਸ਼ ਕੀਤੀ ਹੈ ਨਾ, ਤਿੰਨ ਤਿੰਨ ਵਾਰੀ ਰਿਮਾਂਡ ਲਿਆ, 5 ਦਿਨ ਪੁੱਛਗਿੱਛ ਕੀਤੀ ਹੈ ਤੇ ਪੁਲਿਸ ਨੇ ਇੱਕ ਵੀ ਗੱਲ ਬਾਹਰ ਨਹੀਂ ਨਿਕਲਣ ਦਿੱਤੀ। ਪੱਤਰਕਾਰਾਂ ਨੇ ਪੁੱਛਿਆ ਉਸ ਦਿਨ, ਜਿਸ ਦਿਨ ਅਦਾਲਤ 'ਚ ਉਹਦੀ ਆਖਰੀ ਪੇਸ਼ੀ ਸੀ, ਤੇ ਪੱਤਰਕਾਰਾਂ ਨੇ ਪੁਲਿਸ ਅਫਸਰ ਨੂੰ ਪੁੱਛਿਆ ਵੀ ਤੁਸੀਂ ਤਿੰਨ ਵਾਰ ਰਿਮਾਂਡ ਲਿਆ ਤੇ ਪੁੱਛਗਿੱਛ ਕੀਤੀ ਹੈ ਤੇ ਕੀ ਦੱਸਿਆ ਇਹਨੇ? ਤਾਂ ਉਹ ਪੁਲਿਸ ਅਫਸਰ ਸਾਹਿਬ ਕਹਿੰਦਾ ਵੀ ਵੇਖੋ, ਇਹ ਜਾਣਕਾਰੀਆਂ ਅਸੀਂ ਮੀਡੀਆ 'ਚ ਨਹੀਂ ਦੇ ਸਕਦੇ। ਇਹ ਤਾਂ ਕਹਿੰਦਾ ਅਸੀਂ ਅਦਾਲਤ ਦੇ ਵਿੱਚ ਜਦੋਂ ਉਹ ਪੇਸ਼ ਕਰਾਂਗੇ ਆਪਣਾ ਮਿਸਲ, ਉਦੋਂ ਇਹ ਅਦਾਲਤ 'ਚ ਦੱਸਾਂਗੇ, ਮੀਡੀਆ ਨੂੰ ਨਹੀਂ ਦੱਸ ਸਕਦੇ, ਅਜੇ ਤਫਤੀਸ਼ ਚੱਲ ਰਹੀ ਹੈ। ਵਾਹ ਬਈ ਵਾਹ! ਹੋਰ ਤਾਂ ਕੋਈ ਬੰਦਾ ਫੜੇ ਤੇ 2 ਘੰਟਿਆਂ ਬਾਅਦ ਹੀ ਪ੍ਰੈਸ ਕਾਨਫਰੰਸਾਂ ਹੋ ਜਾਂਦੀਆਂ ਨੇ, ਇਹ ਖੁਲਾਸੇ ਕਰ ਦਿੱਤੇ ਜਾਂਦੇ ਨੇ ਵੀ ਇਹਦੇ ਤਾਰ ਇੱਥੇ ਇੱਥੇ ਜੁੜੇ ਸੀ। ਇੱਥੋਂ ਤੱਕ ਪੁਲਿਸ ਖੁਲਾਸੇ ਕਰ ਦਿੰਦੀ ਆ ਵੀ ਇਹਦੇ ਤਾਰ ਪਾਕਿਸਤਾਨ ਨਾਲ ਜੁੜੇ ਸੀ ਜਾਂ ਰਾਜਸਥਾਨ ਤੇ ਗੁਜਰਾਤ ਨਾਲ ਜੁੜੇ ਸੀ ਜਾਂ ਵਿਦੇਸ਼ਾਂ ਨਾਲ ਵੀ ਕਈ ਵਾਰੀ ਵੀ ਉੱਥੇ ਫਲਾਣੇ ਗੈਂਗਸਟਰਾਂ ਨਾਲ ਇਸ ਮਾਮਲੇ ਦੇ ਤਾਰ ਜੁੜੇ ਨੇ। ਵਿਦੇਸ਼ਾਂ ਤੱਕ 'ਚ ਜਿਹੜੇ ਲੋਕ ਬੈਠੇ ਨੇ, ਉਹਨਾਂ ਦੀ ਛਾਣਬੀਣ ਵੀ ਪੁਲਿਸ ਇੱਕ ਦਿਨ ਬਾਅਦ ਹੀ ਦੱਸ ਦਿੰਦੀ ਹੈ। ਤੇ ਇਹ ਜਿਹੜੀ ਲੇਡੀ ਪੁਲਿਸ ਵਾਲੀ ਫੜੀ ਗਈ ਹੈ, ਇਹਦੇ ਕੇਸ 'ਚ ਪੁਲਿਸ ਕਹਿੰਦੀ ਤਫਤੀਸ਼ ਹੀ ਨਹੀਂ ਪੂਰੀ ਹੋਈ। ਇਹਦੇ ਕੇਸ 'ਚ ਪੁਲਿਸ ਕਹਿੰਦੀ ਹੈ ਵੀ ਅਸੀਂ ਕੁਝ ਮੀਡੀਆ 'ਚ ਦੱਸ ਨਹੀਂ ਸਕਦੇ। ਕਿਉਂ ਬਈ, ਕੀ ਗੱਲ? ਕਿਤੇ ਕੋਈ ਵੱਡਾ ਅਫਸਰ ਤਾਂ ਨਹੀਂ ਇਹਦੇ ਵਿੱਚ ਸ਼ਾਮਲ? ਕਿਤੇ ਇਸ ਚੱਕਰ ਕਰਕੇ ਤਾਂ ਨਹੀਂ ਚੁੱਪ ਸਾਰਾ ਕੁਝ?
ਇਹ ਸਵਾਲ ਮੇਰਾ ਨਹੀਂਗਾ, ਪੰਜਾਬ ਦੇ ਲੋਕਾਂ ਦਾ। ਤੇ ਜਦੋਂ ਸਵਾਲ ਸਾਹਮਣੇ ਕਰ ਲਏ ਜਾਂਦੇ ਨੇ, ਉਦੋਂ ਉਹ ਛੋਟੇ ਹੋ ਜਾਂਦੇ ਨੇ। ਜਦੋਂ ਲੋਕਾਂ ਦੇ ਅੰਦਰ ਧੁਖਦੇ ਨੇ, ਉਦੋਂ ਉਹ ਵੱਡੇ ਹੁੰਦੇ ਨੇ। ਹੁਣ ਕੱਲ੍ਹ ਪੰਜਾਬ ਦੇ ਵਿੱਚ ਦੋ ਚੀਜ਼ਾਂ ਵੱਡੀਆਂ ਵਾਪਰੀਆਂ, ਜਿੱਥੇ ਆਮ ਆਦਮੀ ਪਾਰਟੀ ਦੇ ਦੋ ਐਮਐਲਏ ਸਾਹਿਬਾਨਾਂ ਨੂੰ ਐਸਾ ਘੇਰਿਆ ਗਿਆ, ਉਹਨਾਂ ਦੀ ਬੁਰੀ ਹਾਲਤ ਹੋਈ। ਇੱਕ ਐਮਐਲਏ ਸਾਹਿਬ ਤਾਂ ਮਾਫੀ ਮੰਗੇ ਨੇ ਤੇ ਦੂਜੇ ਐਮਐਲਏ ਸਾਹਿਬ ਮਸਾਂ ਲੋਕਾਂ ਦੇ ਇਕੱਠ ਚੋਂ ਬਚ ਬਚਾ ਕੇ ਨਿਕਲੇ ਨੇ। ਹੁਣ ਇੱਕ ਐਮਐਲਏ ਤਾਂ ਜੌੜਾ ਮਾਜਰਾ, ਚੇਤਨ ਜੌੜਾ ਮਾਜਰਾ, ਪੰਜਾਬ ਦੇ ਸਿਹਤ ਮੰਤਰੀ ਵੀ ਬਣਾਇਆ ਹੋਇਆ ਸੀ ਪਹਿਲਾਂ, ਉਹਨਾਂ ਨੂੰ ਲਾਹਤਾ। ਹੁਣ ਉਹਨੇ ਅਧਿਆਪਕਾਂ ਬਾਰੇ ਜਿਹੜੀ ਬੜੀ ਬੇਇੱਜ਼ਤੀਪੂਰਨ ਟਿੱਪਣੀਆਂ ਕੀਤੀਆਂ, ਦਬਕੇ ਮਾਰੇ ਅਧਿਆਪਕਾਂ ਨੂੰ, ਉਸ ਮਾਮਲੇ ਤੇ ਉਹਨੂੰ ਮਾਫੀ ਮੰਗਣੀ ਪੈ ਗਈ, ਇੰਨਾ ਵੱਡਾ ਵਿਰੋਧ ਹੋਇਆ। ਤੇ ਦੂਜਾ ਮੌੜ ਮੰਡੀ ਦਾ ਐਮਐਲਏ ਸੁਖਵੀਰ ਮਾਈਸਰਖਾਨਾ, ਉਹ ਭਾਈ ਕੋਟਲੀ ਖੁਰਦ ਪਿੰਡ ਜਾ ਵੜਿਆ ਕੱਲ੍ਹ। ਉੱਥੇ ਕਿਸਾਨਾਂ ਨੇ ਘੇਰ ਲਿਆ। ਮੂੰਹ ਤੇ ਪਹਿਲਾਂ ਤਾਂ ਉਹਨਾਂ ਨੇ ਨਾਅਰੇ ਲਾਏ, "ਟਰਾਲੀ ਚੋਰ ਮੁਰਦਾਬਾਦ।" ਐਮਐਲਏ ਕਹਿੰਦਾ, "ਯਾਰ, ਮੇਰੇ ਮੂੰਹ ਤੇ ਤਾਂ ਨਾ ਲਾਓ, ਬਾਅਦ ਚ ਲਾ ਲਿਓ।" ਫਿਰ ਐਮਐਲਏ ਨੂੰ ਉਹਨਾਂ ਨੇ ਪੁੱਛਿਆ ਕਿਸਾਨਾਂ ਨੇ ਵੀ ਐਂ ਦੱਸੋ, ਸੜਕਾਂ ਅਸੀਂ ਰੋਕੀਆਂ ਸੀ ਕਿ ਸਰਕਾਰ ਨੇ ਰੋਕੀਆਂ ਸੀ? ਐਮਐਲਏ ਨੂੰ ਕਹਿਣਾ ਪਿਆ ਵੀ ਹਰਿਆਣੇ ਦੀ ਸਰਕਾਰ ਨੇ ਰੋਕੀਆਂ ਸੀ, ਪੁਲਿਸ ਨੇ ਰੋਕੀਆਂ ਸੀ, ਤੁਸੀਂ ਨਹੀਂ ਸੀ ਰੋਕੀ। ਕਿਸਾਨ ਕਹਿੰਦੇ, ਫਿਰ ਡਾਂਗਾਂ ਸਾਡੇ ਤੇ ਕਿਉਂ ਫੇਰੀਆਂ? ਜੇ ਰਸਤਾ ਖਾਲੀ ਕਰਾਉਣਾ ਸੀ ਤੇ ਮੂਹਰੇ ਜਾ ਕੇ ਹਰਿਆਣੇ ਦੀ ਪੁਲਿਸ ਨਾਲ ਭਿੜਦੇ ਤੁਸੀਂ, ਉਹਨਾਂ ਦੇ ਉਹ ਤੋੜਦੇ ਜੋ ਉਹਨਾਂ ਨੇ ਲਾਏ ਸੀ, ਅਸੀਂ ਗਾਂਹ ਨੂੰ ਜਾਂਦੇ। ਹੱਦ ਹੋ ਗਈ, ਤੁਸੀਂ ਸਾਨੂੰ ਕੁੱਟ ਕੇ ਪਿਛਾਂਹ ਨੂੰ ਲੈ ਆਏ ਹੋ ਫੜ ਕੇ। ਫਿਰ ਕੋਈ ਜਵਾਬ ਨਹੀਂ ਆਇਆ। ਫਿਰ ਐਮਐਲਏ ਨੂੰ ਉਹਨਾਂ ਨੇ ਪੁੱਛਿਆ, ਉਹ ਕਹਿੰਦੇ ਤੁਹਾਡੀ ਬੀਬੀ ਅਨਮੋਲ ਗਗਨ ਮਾਨ ਕਹਿੰਦੀ ਸੀ 5 ਮਿੰਟ 'ਚ ਐਮਐਸਪੀ ਦੇ ਦਿਆਂਗੇ, ਦਿੱਤੀ ਕਿਉਂ ਨਹੀਂ ਤੁਸੀਂ? ਕੋਈ ਜਵਾਬ ਨਹੀਂ ਆਇਆ ਐਮਐਲਏ ਮਾਈਸਰਖਾਨਾ ਨੂੰ। ਫਿਰ ਅਗਲਾ ਸਵਾਲ ਉਹਨਾਂ ਨੇ ਠੋਕਿਆ, ਕਹਿੰਦੇ ਸਾਡੀਆਂ ਟਰਾਲੀ ਚੋਰੀ ਹੋ ਗਈਆਂ ਤੇ ਤੁਹਾਡਾ ਐਮਐਲਏ ਲਾਭ ਉਗੋਕੇ ਉਹ ਕਹਿੰਦਾ, ਲੈ ਟਰਾਲੀਆਂ ਦੀ ਜਾਂਚ ਥੋੜ੍ਹਾ ਕਰਾਉਣੀ ਹੈ, ਜੇ ਅਸੀਂ ਟਰਾਲੀਆਂ ਦੀ ਜਾਂਚ ਕਰਾਉਣ ਲੱਗ ਪਈ ਸਰਕਾਰ ਫਿਰ ਤਾਂ ਬਸ। ਉਹ ਕਹਿੰਦੇ ਇਹ ਕੋਈ ਗੱਲ ਹੈ? ਤਾਂ ਐਮਐਲਏ ਕਹਿੰਦਾ, ਮੈਂ ਤਾਂ ਨਹੀਂ ਨਾ ਕਿਹਾ, ਉਹਨੇ ਕਿਹਾ, ਉਹ ਤੋਂ ਪੁੱਛੋ। ਮਤਲਬ ਐਦਾਂ ਦੇ ਜਵਾਬ ਦੇ ਕੇ ਤੇ ਐਮਐਲਏ ਸਾਹਿਬ ਉੱਥੋਂ ਨਿਕਲੇ ਨੇ, ਖਿਸਕੇ ਨੇ। ਤੁਸੀਂ ਇਹ ਸਾਰੇ ਕੁਛ ਬਾਰੇ ਕੀ ਸੋਚਦੇ ਹੋ? ਆਪਣਾ ਕਮੈਂਟ ਲਿਖਿਓ। ਬਹੁਤ ਮਿਹਰਬਾਨੀ, ਸ਼ੁਕਰੀਆ।